ਵਾਹਿਗੁਰੂ مستਹਿਮ ਜਿਉ ਤਨਸਰੀ ਮਹਲਾ 4 ਹਮ ਅੰਤਲੇ ਅੰਤ ਵਿਖੇ ਵਿਖਰਾਤੇ ਕਿਉ ਚਲ ਗੁਰਚਾਲੀ ਸਤਗੁਰ ਦਇਆ ਕਰੇ ਸੁਖਦਾਤਾ ਹਮ ਲਾਬੈ ਅਪਨ ਪਾਲੀ ਹਮ ਅੰਦਲੇ ਅੰਦ ਵਿਖੇ ਵਿਕਰਾਤੇ ਕਿਉ ਥਲ ਗੁਰ ਚਾਲੀ ਸਤਗੁਰ ਦਇਆ ਕਰੇ ਸੁਖਦਾਤਾ ਹਮ ਲਾਬੈ ਅਪਨ ਪਾਲੀ ਗੁਰ ਸਿੱਖੀ ਮੀਤ ਚਲੋ ਗੁਰ ਚਾਲੀ ਜੋ ਗੁਰ ਕਹੈ ਸੋਈ ਪਲ ਮੰਨੋ ਹਰ ਹਰ ਕਥਾ ਨਿਰਾਲੀ ਰਹਾਓ ਹਰ ਕੇ ਸੰਤ ਸੁਨੋ ਜਨ ਭਾਈ ਗੁਰ ਸੇਵਹੁ ਬੇਗ ਬੇਗਾਲੀ ਸਤ ਗੁਰ ਸੇਵ ਕਰ ਚਰ ਵਾਂਦੋ ਮਤਦਾਨੂ ਆਵਜ ਹਰ ਕੇ ਸੰਤ ਸੁਭੋ ਹਰਿ ਤੁਪਨਾ ਹਰ ਸੰਤ ਚਲੇ ਅਰਨਾਲੀ ਜਨ ਹਰਿ ਤਪਿਆਸ ਅਰ ਹੋਏ ਹਰ ਮਿਲਿਆ ਕੇ ਲਖੇ ਲਾਲੀ ਹਰ ਹਰਧੰਪਨ ਜਪਨੋ ਚਲ ਚਾਨੀ ਹਰ ਕਿਰਪਾ ਕਰਨ ਵਾਲੀ ਜਨ ਨਾਨਕ ਸੰਗਤ ਸਾਜ ਹਰ ਮੇਲੋ ਹਮ ਸਾਧ ਜਨ ਪਗ ਰਲੀ ਹਰ ਵੇਰਤ ਪਨ ਜਪ ਲੋਥ ਲਤਾਨੀ ਹਰ ਕੁਰਪਾ ਕਰ ਬਨ ਬਲੀ ਜਨ ਨਾਨਕ ਸੰਗਤ ਸਾਨ ਹਰ ਮਿਲੋ ਹਮ ਸਾਧ ਜਨ ਪਗ ਰਲੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ